ਉਨੱਤੀ ਜੁਲਾਈ ਅ, ਨੂੰ ਸਵੇਰੇ ਅ, ਚਕਲੋਟ ਪਿੰਡ ਅ, ਮਾਛੀਵਾੜਾ ਸਾਹਿਬ ਦੇ ਵਿੱਚ ਪੈਂਦਾ ਹੈਗਾ, ਉੱਥੇ ਇੱਕ ਅ, ਘਰੇ ਵੜ ਕੇ ਕੁਝ ਲੋਕਾਂ ਨੇ ਜਸਪ੍ਰੀਤ ਨਾਂ ਦੇ ਪਰਸਨ ਦੇ ਉੱਪਰ ਫਾਇਰਿੰਗ ਕੀਤੀ ਸੀਗੀ। ਅ, ਉਹਦੇ ਅੰਡਰ ਫਿਰ ਐਫ ਆਈ ਆਰ ਦਰਜ ਕੀਤੀ ਗਈ। ਇਨੀਸ਼ੀਅਲੀ ਜੋ ਫੈਮਿਲੀ ਹੈ, ਉਹਨਾਂ ਨੇ ਆਪਣਾ ਇੱਕ ਪਰਿਵਾਰਿਕ ਵਿਵਾਦ ਇੱਕ ਕੰਧ ਨੂੰ ਲੈ ਕੇ ਆਪਣੇ ਪਰਿਵਾਰ ਦੇ ਮੈਂਬਰਾਂ ਦੇ ਅਗੇਂਸਟ ਹੀ ਅ, ਅ, ਇਲਜ਼ਾਮ ਲਾਏ ਸੀਗੇ ਤੇ ਫਿਰ ਉਹਨਾਂ ਨੂੰ ਵੀ ਅਰੈਸਟ ਕਰਕੇ ਫਿਰ ਪੁੱਛਗਿੱਛ ਕੀਤੀ ਗਈ। ਤੇ ਉਦੋਂ ਬਾਅਦ ਜਦੋਂ ਪੁਲਿਸ ਨੇ ਅ, ਅ, ਜੋ ਸੀਸੀਟੀਵੀ ਕੈਮਰਾਜ਼ ਨੂੰ ਚੈੱਕ ਕਰਦੇ ਹੋਏ, ਕਿਉਂਕਿ ਗੱਡੀ ਦੇ ਵਿੱਚ ਅ, ਚਾਰ ਪਰਸਨ ਲੱਗਦੇ ਸੀਗੇ ਇਨੀਸ਼ੀਅਲੀ, ਉਹਨਾਂ ਦੀ ਟ੍ਰੇਲ ਕਰਦੇ ਕਰਦੇ ਅ, ਅ, ਜੋ ਸੀਆਈਏ ਦੀ ਟੀਮ ਹੈ, ਐਸਪੀਡੀ ਸਾਹਿਬ ਦੇ ਅੰਡਰ ਚਾਰ ਟੀਮਸ, ਵੱਖਰੀ ਵੱਖਰੀ ਟੀਮਸ ਬਣਾਈ ਗਈਆਂ ਸੀਗੀਆਂ, ਜਿਨ੍ਹਾਂ ਦੀ ਅਗਵਾਈ ਡੀਐਸਪੀ ਤਰਲੋਚਨ ਤੇ ਡੀਐਸਪੀ ਡੀ ਕਰ ਰਹੇ ਸੀਗੇ। ਤੇ ਸਾਰੀ ਕੀ ਸਾਰੀ ਟੀਮਸ ਆਪਣਾ ਅ, ਇਹ ਸੀਸੀਟੀਵੀ ਨੂੰ ਚੈੱਕ ਕਰਦੇ ਹੋਏ phagwara ਤੱਕ ਪਹੁੰਚੀ ਤੇ ਉਦੋਂ ਬਾਅਦ ਫਿਰ ਪਤਾ ਲੱਗਿਆ ਕਿ ਅ, ਅ, ਜੋ ਐਕਚੁਅਲ ਸ਼ੂਟਰਸ ਸੀਗੇ ਤੇ ਜਿਨ੍ਹਾਂ ਨੇ ਇਸ ਅ, ਘਟਨਾ ਨੂੰ ਅੰਜਾਮ ਦਿੱਤਾ ਸੀਗਾ, ਉਹ ਕੌਣ ਸੀਗੇ। ਤੇ ਅ, ਉੱਥੋਂ ਅ, ਸਾਨੂੰ ਗੱਡੀ ਟਰੇਸ ਹੋਈ। ਗੱਡੀ ਟਰੇਸ ਹੋਣ ਤੇ ਸਾਥ ਹੀ ਫਿਰ ਇੱਕ ਪਰਸਨ ਸਲੀਮ ਨਾਮ ਕਾ ਅ, ਜੋ ਅਕਿਊਜ਼ਡ ਹੈ ਇਹਦੇ ਵਿੱਚ, ਉਹਨੂੰ ਅਰੈਸਟ ਕੀਤਾ ਗਿਆ। ਉਹਦੇ ਘਰੋਂ ਅ, ਉਹਦੀ ਵਾਈਫ ਦੇ ਕੋਲੋਂ ਵੀ ਇੱਕ ਵੈਪਨ ਰਿਕਵਰ ਹੋਇਆ, ਉਹਦੇ ਬ੍ਰਦਰ ਦੇ ਕੋਲੋਂ ਵੀ ਕੁਝ ਕਾਰਤੂਸ ਵਗੈਰਾ ਰਿਕਵਰ ਹੋਏ। ਅ, ਅ, ਉਦੋਂ ਉਹਦੇ ਨਾਲ ਨਾਲ ਹੀ ਅ, ਜੋ ਇਹ ਸਲੀਮ ਅਕਿਊਜ਼ਡ ਹੈਗਾ, ਇੱਕ ਜਸ ਜਸਵਿੰਦਰ ਨਾਮ ਕੇ ਪਰਸਨ ਦੇ ਘਰੇ, ਅ, ਜਿਹਨੇ ਇਹਨੂੰ ਪਨਾਹ ਦਿੱਤੀ ਸੀਗੀ, ਉਹਦੇ ਘਰੇ ਮਿਲਿਆ। ਤੇ ਜਦੋਂ ਆ ਅਰੈਸਟ ਸਾਡੀਆਂ ਹੋਈਆਂ, ਉਦੋਂ ਬਾਅਦ ਫਿਰ ਪੂਰਾ ਦਾ ਪੂਰਾ ਜੋ ਵਜ੍ਹਾ ਇਨਸੀਡੈਂਟ ਸੀਗਾ, ਜੋ ਵਜ੍ਹਾ ਵਾਰਦਾਤ ਸੀਗਾ, ਉਹ ਪਤਾ ਲੱਗਿਆ ਕਿ ਸਲੀਮ ਨੇ ਸਾਨੂੰ ਦੱਸਿਆ ਕਿ ਇੱਕ ਸਾਬੀ ਅ, ਨਾਮ ਕਾ ਪਰਸਨ ਹੈ, ਜੋ ਜਿਹਦੇ ਪਿਛੋਕੜ ਅ, ਨਵਾਂ ਸ਼ਹਿਰ ਦੀ ਹੈ, ਉਹ ਯੂ ਐਸ ਦੇ ਵਿੱਚ ਰਹਿੰਦਾ ਹੈ। ਉਹਦੇ ਨਾਲ ਇੱਕ ਗਿੰਦਾ ਨਾਂ ਦਾ ਪਰਸਨ ਉਹਦੇ ਨਾਲ ਪਹਿਲਾਂ ਰਹਿੰਦਾ ਸੀਗਾ, ਇੱਕ ਸਨੀ। ਤੋਂ ਅ, ਜੋ ਜਸਪ੍ਰੀਤ ਜਿਹਦੇ ਉੱਪਰ ਅ, ਉਨੱਤੀ ਜੁਲਾਈ ਨੂੰ ਫਾਇਰਿੰਗ ਹੋਈ ਸੀਗੀ, ਅ, ਉਹਦਾ ਬ੍ਰਦਰ ਸਨੀ ਹੈਗਾ। ਉਹਦੇ ਨਾਲ ਸਾਬੀ ਦੇ ਕੁਝ ਅਣਬਣ ਉਹਦੀ ਵਾਈਫ ਨੂੰ ਲੈ ਕੇ ਕੁਝ ਹੋ ਗਈ ਸੀਗੀ। ਉਹ ਰੰਜਿਸ਼ ਨੂੰ ਕਰਕੇ ਸਾਬੀ ਨੇ ਅ, ਸਨੀ ਦੇ ਪਰਿਵਾਰ ਦੇ ਉੱਪਰ ਫਾਇਰਿੰਗ ਨੂੰ ਅੰਜਾਮ ਦਿੱਤਾ। ਇਹ ਮੋਸਟਲੀ ਕੁਝ phagwara ਦੇ ਹੈ, ਕੁਝ ਲੁਧਿਆਣਾ। ਇੱਕ ਜੋ ਇਹ ਤਰੁਣ ਹੈਗਾ, ਪਿ- ਪਿਛੋਕੜ ਇਹਦੀ ਅ, ਲੁਧਿਆਣਾ ਦੀ ਹੈ, ਬਟ ਪ੍ਰੈਜ਼ੈਂਟਲੀ ਅੰਬਾਲਾ 'ਚ ਰਹਿ ਰਿਹਾ ਸੀਗਾ। ਅ, ਨਵਾਂ ਸ਼ਹਿਰ ਦੇ ਕੁਝ ਇਹ ਅਕਿਊਜ਼ਡ ਹੈ ਤੇ ਅ, ਇਹਦੇ ਨਾਲ ਨਾਲ ਇੱਕ ਅ, ਫਿਰੋਜ਼ਪੁਰ ਦਾ ਵੀ ਇੱਕ ਐਂਗਲ ਇਹਦੇ ਵਿੱਚ ਨਿਕਲਿਆ। ਅ, ਸਲੀਮ ਨੇ ਦੱਸਿਆ ਹੈਗਾ ਕਿ ਇਹਨਾਂ ਨੇ ਅ, ਆਹੀ ਗੈਂਗ ਦੇ ਕੁਝ ਮੈਂਬਰਸ ਨੇ ਮਿਲ ਕੇ goraya ਦੇ ਵਿੱਚ ਵੀ ਇਹਨਾਂ ਨੇ ਇੱਕ ਪਰਸਨ ਦੇ ਘਰ ਦੇ ਬਾਹਰ ਫਾਇਰਿੰਗ ਕੀਤੀ ਸੀਗੀ। ਉਹਦਾ ਅ, ਅਸੀਂ ਕੰਸਰਨ ਜ਼ਿਲ੍ਹੇ ਨੂੰ ਇਨਫੋਰਮ ਕਰਤਾ ਹੈਗਾ ਤਾਂ ਤਾਂ ਕਿ ਉਹ ਵੀ ਇਸ ਚੀਜ਼ ਦੀ ਤਫਤੀਸ਼ ਕਰ ਸਕੇ। ਇਹਨਾਂ ਨੇ ਉਸ ਚੀਜ਼ ਨੂੰ ਵੀ ਕਨਫੈਸ ਕੀਤਾ ਹੈ। ਇਹਨਾਂ ਨੇ ਇੱਕ ਨਵਾਂ ਸ਼ਹਿਰ ਦੇ ਵਿੱਚ ਫਾਇਰਿੰਗ ਨੂੰ ਅੰਜਾਮ ਦਿੱਤਾ ਸੀਗਾ। ਇੱਕ ਬਿੱਲਾ ਨਾਂ ਦੇ ਪਰਸਨ ਦੇ ਘਰ ਦੇ ਬਾਹਰ ਇਹਨਾਂ ਨੇ ਛੇ ਰਾਉਂਡਸ ਫਾਇਰ ਕੀਤੇ ਸੀਗੇ। ਟੋਟਲ ਇਹਦੇ ਵਿੱਚ, ਇਸ ਕੇਸ ਦੇ ਵਿੱਚ ਹੁਣ ਤੱਕ ਅੱਠ ਅਰੈਸਟ ਹੋ ਚੁੱਕੀਆਂ ਨੇ, ਤਿੰਨ ਅਰੈਸਟ ਹੋਣੇ ਬਾਕੀ ਨੇ, ਆਈਡੈਂਟੀਫਾਈ ਹੋ ਚੁੱਕੇ, ਪੁਲਿਸ ਜਲਦ ਉਹਨਾਂ ਨੂੰ ਵੀ ਫੜ ਲੇਗੀ। ਟੋਟਲ ਰਿਕਵਰੀ ਇਸ ਕੇਸ ਦੇ ਵਿੱਚ ਤਿੰਨ ਵੈਪਨ, ਦੋ ਤੀਹ ਬੋਰ ਦੇ ਪਿਸਟਲਸ, ਇੱਕ ਅ, ਬੱਤੀ ਬੋਰ ਦਾ ਪਿਸਟਲ, ਟੋਟਲ ਪੰਤਾਲੀ ਕੇ ਤਕਰੀਬਨ ਲਾਈਵ ਰਾਉਂਡਸ ਤੇ ਵਾਰਦਾਤ ਦੇ ਅ, ਦੌਰਾਨ ਜੋ ਇਸਤੇਮਾਲ ਕੀਤੀ ਹੋਈ ਆਲਟੋ ਕਾਰ ਸੀਗੀ, ਇਹ ਸਾਰੀ ਚੀਜ਼ ਬਰਾਮਦ ਹੋ ਗਈਆਂ ਨੇ। ਇਹਨਾਂ ਦਾ ਅ, ਜਿਤਨੇ ਵੀ ਅਕਿਊਜ਼ਡ ਹੈ, ਇਹਨਾਂ ਦਾ ਵਾਰਦਾਤ ਦੇ ਨਾਲ ਜੋ ਜੋ ਇਹਨਾਂ ਦਾ ਕਨੈਕਸ਼ਨ ਹੈ, ਉਹ ਐਵੀਡੈਂਸ਼ਰੀ ਤਰੀਕੇ ਨਾਲ ਉਹ ਵੀ ਕਨਫਰਮ ਕਰ ਲਿਆ ਗਿਆ ਹੈ। ਅ, ਤੇ ਅੱਗੇ ਜਿਵੇਂ ਔਰ ਵੀ ਇਸ ਕੇਸ ਦੇ ਵਿੱਚ ਅਰੈਸਟ ਵਗੈਰਾ ਹੋਣਗੀਆਂ, ਉਹ ਮੀਡੀਆ ਸਾਥੀਆਂ ਦੇ ਨਾਲ ਸਾਂਝੀ ਕਰ ਦਿਆ ਜਾਣਗੀਆਂ।
ਮੈਡਮ, ਵੈਪਨ ਵੈਪਨ ਕਿੱਥੋਂ ਅਰੇਂਜ?